ਤੜਕਸਾਰ ਧਰਤੀ ਕੰਬ ਗਈ ਹੈ, ਸੁੱਤੇ ਪਏ ਲੋਕਾਂ ਦੇ ਮੰਜੇ ਤੱਕ ਹਿੱਲਣ ਲੱਗ ਗਏ ਨੇ। ਇੱਥੇ ਹੀ ਬਸ ਨਹੀਂ, 7 ਲੋਕਾਂ ਨੂੰ ਤਾਂ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈ ਗਿਆ। ਤਾਂ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਉੱਤਰੀ Afghanistan ਦੇ ਵਿੱਚ ਤੜਕਸਾਰ 6.3 ਤੀਬਰਤਾ ਦੇ ਸ਼ਕਤੀਸ਼ਾਲੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ, ਜਿਸ ਦੇ ਵਿੱਚ ਘੱਟੋ-ਘੱਟ 7 ਲੋਕ ਮਾਰੇ ਗਏ ਨੇ ਤੇ ਲਗਭਗ 150 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਅਮਰੀਕੀ ਭੂ ਵਿਗਿਆਨ ਸਰਵੇਖਣ ਯਾਨੀ ਕਿ USGS ਦੇ ਅਨੁਸਾਰ ਭੂਚਾਲ ਦਾ ਕੇਂਦਰ ਮਜ਼ਾਰ ਏ ਸ਼ਰੀਫ ਸ਼ਹਿਰ ਦੇ ਨੇੜੇ ਖੁਲਮ ਤੋਂ ਲਗਭਗ 22 ਕਿਲੋਮੀਟਰ ਪੱਛਮ ਦੱਖਣ ਪੱਛਮ ਦੇ ਵਿੱਚ ਸੀ। ਤਾਂ ਇਹ ਸਥਾਨਕ ਸਮੇਂ ਅਨੁਸਾਰ ਸਵੇਰੇ 12:59 ਮਿੰਟ ਯਾਨੀ ਕਿ 28 ਕਿਲੋਮੀਟਰ ਦੀ ਡੂੰਘਾਈ ਉੱਤੇ ਆਇਆ ਸੀ। ਤਾਂ ਲਗਭਗ 5,23,000 ਦੀ ਆਬਾਦੀ ਵਾਲੇ ਸ਼ਹਿਰ ਮਜ਼ਾਰ ਏ ਸ਼ਰੀਫ ਦੇ ਵਿੱਚ 150 ਦੇ ਕਰੀਬ ਲੋਕ ਜ਼ਖਮੀ ਹੋ ਗਏ ਨੇ। ਤਾਂ ਮਜ਼ਾਰ ਏ ਸ਼ਰੀਫ ਦੇ ਨੇੜੇ ਇੱਕ ਪਹਾੜੀ ਖੇਤਰ ਸਮਾਨਗਨ ਸੂਬੇ ਦੇ ਵਿੱਚ ਸਿਹਤ ਵਿਭਾਗ ਦੇ ਬੁਲਾਰੇ ਨੇ ਆਖਿਆ ਕਿ ਹੁਣ ਤੱਕ 7 ਲੋਕ ਮਾਰੇ ਗਏ ਨੇ, 150 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਹਤ ਕੇਂਦਰਾਂ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਤਾਂ ਇਹ ਤਾਜ਼ਾ ਭੂਚਾਲ 31 ਅਗਸਤ ਨੂੰ ਪਾਕਿਸਤਾਨ ਸਰਹੱਦ ਨੇੜੇ ਪੂਰਬੀ Afghanistan ਦੇ ਵਿੱਚ ਆਏ 6.0 ਤੀਬਰਤਾ ਦੇ ਭੂਚਾਲ ਤੋਂ 2 ਮਹੀਨੇ ਬਾਅਦ ਆਇਆ। ਤਾਂ ਇਸ ਦੇ ਵਿੱਚ 2200 ਤੋਂ ਵੱਧ ਲੋਕ ਮਾਰੇ ਗਏ ਸਨ। ਤਾਂ ਤਾਲਿਬਾਨ ਸਰਕਾਰ ਦੇ ਅਨੁਸਾਰ ਅਕਤੂਬਰ 2023 ਦੇ ਵਿੱਚ ਆਏ ਭੂਚਾਲਾਂ ਦੀ ਇੱਕ ਲੜੀ ਦੇ ਵਿੱਚ ਘੱਟੋ-ਘੱਟ 4000 ਲੋਕ ਮਾਰੇ ਗਏ ਸਨ। ਤਾਂ Afghanistan ਦੇ ਵਿੱਚ ਘਾਤਕ ਭੂਚਾਲ ਨੇ ਜਿਹੜੇ ਆਮ ਆਉਂਦੇ ਨੇ। ਤਾਂ ਹੁਣ ਇੱਕ ਵਾਰੀ ਹੋਰ ਵੱਡਾ ਭੂਚਾਲ ਹੈ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ 7 ਲੋਕ ਮਾਰੇ ਗਏ ਨੇ ਤੇ 150 ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਉੱਥੇ ਹੀ ਲੋਕਾਂ ਦੇ ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ।